ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਅੱਗੇ ਕਥਾ ਸ਼ੁਰੂ ਕਰਨ ਲੱਗੇ ਹਾਂ। ਮੀਏ ਮਿੱਠੇ ਨਾਲ ਗੋਸ਼ਟ। ਗੁਰੂ ਨਾਨਕ ਦੇਵ ਜੀ ਦੇ ਸਮੇਂ ਪੰਜਾਬ ਵਿੱਚ ਸੂਫੀ ਫਕੀਰਾਂ ਦਾ ਬਹੁਤਾ ਜ਼ੋਰ ਸੀ। ਸੂਫੀ ਫਕੀਰ ਭਗਤ ਤੇ ਤਪਸਵੀ ਚੰਗੇ ਸਨ, ਪਰ ਈਰਖਾ ਤੇ ਹੰਕਾਰ ਉਹਨਾਂ ਅੰਦਰ ਬਹੁਤ ਸੀ। ਹਿਰਦੇ ਤਪੇ ਰਹਿੰਦੇ। ਜੇ ਕੋਈ ਉਹਨਾਂ ਨੂੰ ਛੱਡ ਜਾਂ ਬਹਿਸ ਕਰਦਾ ਤਾਂ ਗਰਮ ਹੋ ਕੇ ਮਰਨ ਮਰਾਉਣ ਉੱਤੇ ਤੁਲ ਜਾਂਦੇ। ਪੀਰ ਖ਼ਵਾਜਾ ਗੌਸ ਵਰਗਾ ਦੂਸਰਾ ਸੂਫੀ ਫਕੀਰ ਮੀਆਂ ਮਿੱਠਾ ਸੀ। ਇਹ ਸਿਆਲਕੋਟ ਤੋਂ ਥੋੜ੍ਹੀ ਦੂਰ ਰਹਿੰਦਾ ਸੀ। ਖ਼ਵਾਜਾ ਗੌਸ ਨੂੰ ਸਿੱਧੇ ਰਾਹ ਪਾ ਕੇ ਗੁਰੂ ਜੀ ਮੀਏ ਮਿੱਠੇ ਵੱਲ ਗਏ। ਮੀਏ ਦੇ ਬੇਅੰਤ ਚੇਲੇ ਸਨ। ਤਪ, ਆਤਮਾ ਗਿਆਨ, ਅਲਮਸਤੀ ਤੇ ਸੁਤੰਤਰਤਾ ਦਾ ਦਿਖਾਵਾ ਕਰ ਕਰਾ ਕੇ ਉਸ ਨੇ ਬਹੁਤ ਸਾਰੇ ਹਿੰਦੂ ਗੱਭਰੂ ਮੁਸਲਮਾਨ ਬਣਾ ਲਏ ਸਨ। ਧਾਗੇ, ਤਵੀਤ ਤੇ ਜੰਤਰ ਮੰਤਰ ਕਰਦਾ ਸੀ। ਹਜ਼ਾਰਾਂ ਇਸਤਰੀ ਮਰਦ ਉਸ ਦੇ ਡੇਰੇ ਬੈਠੇ ਰਹਿੰਦੇ। ਕੋਈ ਔਲਾਦ ਦੀ ਮੰਗ ਕਰਦਾ, ਕੋਈ ਦੁਸ਼ਮਣ ਦੀ ਤਬਾਹੀ ਚਾਹੁੰਦਾ, ਕੋਈ ਮਰਦ ਧਾਗਾ ਕਰਵਾਉਂਦਾ ਕਿ ਕੋਈ ਇਸਤਰੀ ਉਹਦੇ ਪੰਜੇ ਵਿੱਚ ਫਸ ਜਾਵੇ। ਐਸੀਆਂ ਗੈਰ ਕੁਦਰਤੀ ਗੱਲਾਂ ਹੁੰਦੀਆਂ ਸਨ। ਭਰਮ ਤੇ ਪਖੰਡ ਬਹੁਤ ਹੀ ਚੇਲੇ ਨਿਰਾਲੇ ਸਨ। ਚੇਲਿਆਂ ਵਿੱਚ ਐਸੇ ਪੁਰਸ਼ ਸਨ ਜੋ ਦੁਰਾਚਾਰੀ ਸਨ। ਚਰਸ ਤੇ ਭੰਗ ਪੀ ਕੇ ਪਾਗਲ ਹੋਏ ਬੁਰਿਆਈਆਂ ਹੀ ਸੋਚਦੇ ਰਹਿੰਦੇ ਸਨ। ਨੇਕਾਂ ਪਤੀਵਰਤਾ ਇਸਤਰੀਆਂ ਦੇ ਧਰਮ ਨੂੰ ਦਾਗ ਲਾਇਆ ਜਾਂਦਾ ਸੀ। ਮੀਏ ਮਿੱਠੇ ਦੇ ਡੇਰੇ ਦੀ ਅੰਧੇਰਗਰਦੀ ਦੀ ਚਰਚਾ ਦੂਰ ਦੂਰ ਖਿੱਲਰੀ ਹੋਈ ਸੀ। ਗੁਰੂ ਜੀ ਨੂੰ ਵੀ ਜਦੋਂ ਕਿਸੇ ਦੁਖੀਏ ਨੇ ਇਹ ਵਾਰਤਾ ਸੁਣਾਈ ਤਾਂ ਉਹਨਾਂ ਨੇ ਉਸੇ ਸਮੇਂ ਮੀਏ ਮਿੱਠੇ ਵੱਲ ਧਾਈ ਕਰ ਦਿੱਤੀ। ਵਸੋਂ ਤੋਂ ਬਾਹਰ ਮੀਏ ਮਿੱਠੇ ਦਾ ਡੇਰਾ ਸੀ। ਗੁਰੂ ਜੀ ਡੇਰੇ ਦੇ ਲਾਗੇ ਰਾਹ ਉੱਤੇ ਜਾ ਬੈਠੇ। ਗੁਰੂ ਜੀ ਦਾ ਬਾਣਾ ਨਾ ਹਿੰਦੂ ਸਾਧਾਂ ਵਰਗਾ ਸੀ ਤੇ ਨਾ ਮੁਸਲਮਾਨਾਂ ਫਕੀਰਾਂ ਵਾਲਾ। ਮੀਏ ਮਿੱਠੇ ਦੇ ਚੇਲੇ ਤੇ ਯਾਤਰੂ ਗੁਰੂ ਜੀ ਤੇ ਮਰਦਾਨੇ ਨੂੰ ਦੇਖ ਕੇ ਹੈਰਾਨ ਹੋਏ। ਕਈ ਕੋਲ ਖਲੋ ਗਏ। ਮਨ ਚਲੇ ਪੁੱਛਣ ਵੀ ਲੱਗੇ, "ਅਤੀਤ ਜੀ, ਕਿੱਥੋਂ ਆਏ ਹੋ? ਕੌਣ ਹੁੰਦੇ ਜੇ?" ਪਰ ਗੁਰੂ ਜੀ ਚੁੱਪ ਰਹੇ, ਕਿਸੇ ਨਾਲ ਕੋਈ ਬਚਨ ਬਿਲਾਸ ਨਹੀਂ ਕੀਤਾ। ਮਰਦਾਨੇ ਨੇ ਰਬਾਬ ਦੀਆਂ ਤਰਬਾਂ ਨੂੰ ਹਿਲਾਇਆ। ਇਲਾਹੀ ਰਾਗ ਤੇ ਨਗਮੇ ਨਿਕਲੇ। ਅੰਮ੍ਰਿਤ ਜੀਵਨ ਦੀ ਵਰਖਾ ਹੋਣ ਲੱਗੀ। ਗੁਰੂ ਜੀ ਪ੍ਰਭੂ ਪ੍ਰੇਮ ਵਿੱਚ ਮਗਨ ਹੋ ਕੇ ਪ੍ਰਭੂ ਦੇ ਕੰਮਾਂ ਦੀ ਅਗੰਮਤਾ ਦੱਸਣ ਲੱਗੇ। ਸਾਹਿਬਾਂ ਨੇ ਉਚਾਰਿਆ। ਪਤਾਲਾਂ ਪਤਾਲ, ਲੱਖ ਅਗਾਸਾਂ ਅਗਾਸ। ਓੜਕ ਓੜਕ ਭਾਲ ਥਕੇ, ਵੇਦ ਕਹਿਣ ਇਕ ਬਾਤ। ਸਹਸ ਸਹਸ 18 ਕਹਿਣ ਕਤੇਬਾ, ਅਸਲੂ ਇਕ ਧਾਤ। ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ ਵਿਨਾਸ਼। ਨਾਨਕ ਵੱਡਾ ਆਖੀਏ, ਆਪੇ ਜਾਣੇ ਆਪ। ਇਸ ਦਾ ਅਰਥ, ਪ੍ਰਭੂ ਦੀ ਕੁਦਰਤ ਦਾ ਪਤਾ ਨਹੀਂ ਲੱਗ ਸਕਦਾ। ਦਾਤੇ ਦੇ ਨਿਰਾਲੇ ਚੋਜ ਹਨ। ਪਰਮਾਤਮਾ ਨੇ ਜੋ ਦੁਨੀਆ ਬਣਾਈ ਹੈ, ਉਸ ਵਿੱਚ ਲੱਖਾਂ ਆਕਾਸ਼ ਬਣਾਏ ਹਨ ਤੇ ਲੱਖਾਂ ਪਤਾਲ। ਬਰਮਾ ਜਿਹੜੇ ਪਤਾਲਾਂ ਦੀ ਹਾਥ ਲੈਣ ਲੱਗੇ, ਪਰ ਉਹਨਾਂ ਨੂੰ ਕੱਖ ਪਤਾ ਨਾ ਲੱਗਾ। ਆਖਰ ਵੇਦਾਂ ਵਿੱਚ ਰਿਸ਼ੀਆਂ ਨੂੰ ਲਿਖਣਾ ਪਿਆ ਕਿ ਕੋਈ ਪਤਾ ਨਹੀਂ ਕਿੰਨੇ ਪਤਾਲ ਹਨ। ਇਸਲਾਮ ਦੀਆਂ ਕਿਤਾਬਾਂ ਵਿੱਚ 18,000 ਆਲਮ ਤੇ ਹਿੰਦੂ 84 ਲੱਖ ਜੂਨ ਮੰਨਦੇ ਹਨ। ਇਹ ਸਭ ਨਾਸਵੰਤ ਹਨ। ਇੱਕ ਸੱਚਾ ਪ੍ਰਭੂ ਹੀ ਅਸਲ ਵਸਤੂ ਹੈ, ਜੋ ਨਾਸ ਨਹੀਂ ਹੁੰਦਾ। ਪਰਮਾਤਮਾ ਦਾ ਹਿਸਾਬ ਲਿਖਿਆ ਨਹੀਂ ਜਾਂਦਾ, ਉਹ ਬੇਅੰਤ ਹੈ। ਲਿਖਣ ਤੇ ਦੱਸਣ ਵਾਲੇ ਨਾਸ ਹੋ ਜਾਂਦੇ ਹਨ। ਗੁਰੂ ਜੀ ਕਹਿੰਦੇ ਹਨ, ਪਰਮਾਤਮਾ ਕਿੰਨਾ ਵੱਡਾ ਹੈ, ਇਸ ਭੇਦ ਦਾ ਪਤਾ ਪਰਮਾਤਮਾ ਨੂੰ ਹੀ ਹੈ। ਕੋਈ ਪੁਰਸ਼ ਪਤਾ ਨਹੀਂ ਲਾ ਸਕਦਾ। ਜੇ ਕੋਈ ਆਖਦਾ ਹੈ ਕਿ ਮੈਂ ਪਰਮਾਤਮਾ ਦੇ ਕੰਮਾਂ ਦਾ ਭੇਦ ਪਾ ਲਿਆ ਹੈ, ਤਾਂ ਉਹ ਝੂਠ ਬੋਲਦਾ ਹੈ। ਸਲਾਹੀ ਸਲਾਹੇ ਏਤੀ ਸੁਰਤ ਨਾ ਪਾਈਆਂ, ਨਦੀਆਂ ਅਤੇ ਵਾਹ। ਭਵੇ ਸਮੁੰਦ ਨਾ ਜਾਣੀਏ, ਸਮੁੰਦ ਸਾਹ ਸੁਲਤਾਨ। ਗਿਰਹ ਸੇਤੀ ਮਾਲਤ ਨੂੰ, ਕੀੜੀ ਤੁਲ ਨਾ ਹੋਵਨੀ, ਜੇ ਤਿਸ ਮਨੁ ਨਾ ਵਿਸਰੇ। ਪਰਮਾਤਮਾ ਦੀ ਵਡਿਆਈ ਕਰਨ ਵਾਲਿਆਂ ਨੇ ਉਸ ਨੂੰ ਵੱਡਾ ਸਲਾਹਿਆ ਹੈ, ਪਰ ਉਹਨਾਂ ਦੀ ਸੁਰਤ ਨੇ ਪ੍ਰਭੂ ਵਡਿਆਈ ਦਾ ਇੱਕ ਕਿਣਕਾ ਬਿਆਨ ਕੀਤਾ ਹੈ। ਜਿਵੇਂ ਸਮੁੰਦਰ ਵਿੱਚ ਨਦੀਆਂ ਜਾ ਡਿੱਗਦੀਆਂ ਹਨ ਅਤੇ ਕਈ ਨਾਲੇ ਜਾ ਪੈਂਦੇ ਹਨ, ਉਹ ਸਮੁੰਦਰ ਵਿੱਚ ਹੀ ਭੇਦ ਹੋ ਜਾਂਦੇ ਹਨ। ਸਮੁੰਦਰ ਦੀ ਹਾਥ ਨਹੀਂ ਲੈ ਸਕਦੇ ਕਿ ਸਮੁੰਦਰ ਕਿੰਨਾ ਵੱਡਾ ਹੈ। ਸਮੁੰਦਰ ਇੱਕ ਵੱਡਾ ਪਾਤਸ਼ਾਹ ਹੈ। ਇਸ ਦੇ ਅੰਦਰ ਕਰੋੜਾਂ ਹੀਰੇ ਮੋਤੀ ਪਏ ਹਨ, ਪਰ ਕਿਸੇ ਨੂੰ ਗਿਆਨ ਨਹੀਂ। ਪਰ ਗੁਰੂ ਜੀ ਆਖਦੇ ਹਨ, ਕੋਈ ਚੱਕਰਵਰਤੀ ਪਾਤਸ਼ਾਹ ਵੀ ਕੀੜੀ ਦੀ ਬਰਾਬਰੀ ਨਹੀਂ ਕਰ ਸਕਦਾ। ਜੇ ਕੀੜੀ ਪਰਮਾਤਮਾ ਦਾ ਸਿਮਰਨ ਕਰਦੀ ਹੈ, ਭਾਵ ਕਿ ਗਰੀਬ ਪੁਰਸ਼ ਜੋ ਪ੍ਰਭੂ ਦੀ ਭਗਤੀ ਕਰੇ, ਤਾਂ ਉਹ ਸਦਾ ਉੱਚਾ ਹੁੰਦਾ ਹੈ। ਅਮੀਰ ਰਾਜੇ ਮਹਾਰਾਜੇ ਉਸ ਨਾਲੋਂ ਨੀਵੇਂ ਹਨ। ਇਹੋ ਜਿਹਾ ਵੱਡਾ ਹੈ ਮੇਰਾ ਪ੍ਰਭੂ। ਗੁਰੂ ਸਭ ਤੋਂ ਵੱਡਾ ਮੇਰਾ ਗੁਰੂ ਹੈ, ਰਾਜੇ ਮਹਾਰਾਜਿਆਂ ਤੋਂ ਵੀ। ਗੁਰੂ ਜੀ ਨੇ ਪ੍ਰੇਮ ਨਾਲ ਮਿੱਠੀ ਤੇ ਰਸ ਭਰੀ ਲੈਅ ਵਿੱਚ ਇਹ ਪੌੜੀਆਂ ਗਾਈਆਂ। ਗੁਰੂ ਜੀ ਦੀਆਂ ਪੌੜੀਆਂ ਸੁਣ ਕੇ ਸੁਣਨ ਵਾਲੇ ਝੂਮਣ ਲੱਗ ਪਏ। ਉਹਨਾਂ ਦੇ ਵਸੇ ਹੋਏ ਸਦੀਆਂ ਤੋਂ ਹਨੇਰੇ ਹਿਰਦਿਆਂ ਵਿੱਚ ਚਾਨਣ ਹੋਣ ਲੱਗਾ। ਇੱਕ ਉਹਨਾਂ ਵਿੱਚ ਮੀਆਂ ਮਿੱਠੇ ਦਾ ਬੜਾ ਸਿਆਣਾ ਚੇਲਾ ਸੀ। ਉਸ ਨੇ ਇਸਲਾਮ ਮੱਤ ਦੀਆਂ ਪੁਸਤਕਾਂ ਦਾ ਗਿਆਨ ਸੁਣਿਆ ਹੋਇਆ ਸੀ। ਉਸ ਨੇ ਬਹੁਤ ਸਾਰੀਆਂ ਐਸੀਆਂ ਗੱਲਾਂ ਸੁਣੀਆਂ ਹੋਈਆਂ ਸਨ ਜੋ ਗੁਰੂ ਜੀ ਦੇ ਬਚਨਾਂ ਨਾਲ ਨਹੀਂ ਸਨ ਟਕਰਾਂਦੀਆਂ। ਉਹ ਨੱਠਾ ਨੱਠਾ ਮੀਆਂ ਮਿੱਠੂ ਕੋਲ ਗਿਆ, ਹੱਥ ਜੋੜ ਕੇ ਅਰਜ਼ ਕੀਤੀ, "ਹੇ ਮੁਰਸ਼ਿਦ, ਦੋ ਅਤੀਤ ਆਏ ਹਨ। ਉਹਨਾਂ ਦਾ ਬਾਣਾ ਨਿਰਾਲਾ ਹੈ, ਬੋਲ ਨਿਰਾਲਾ ਹੈ ਤੇ ਉਹ ਕਲਾਮ ਵੀ ਨਿਰਾਲਾ ਪੜ੍ਹਦੇ ਹਨ। ਮੀਆਂ ਮਿੱਠੂ ਕੀ ਆਖਦੇ ਹਨ?" ਚੇਲਾ ਇੱਕ ਨੇ ਆਖਿਆ ਕਿ ਹੇ ਲੱਖਾਂ ਪਤਾਲ ਹਨ ਤੇ ਲੱਖਾਂ ਆਕਾਸ਼, ਖ਼ੁਦਾ ਦੇ ਕੰਮਾਂ ਦੀ ਹਾਥ ਨਹੀਂ ਆਉਂਦੀ। ਪਰ ਤੁਸੀਂ ਤੇ ਸਾਰੇ ਮੁਸਲਮਾਨ ਤਾਂ 14 ਤਬਕ, ਸੱਤ ਪਤਾਲਾਂ ਤੇ ਸੱਤ ਅਸਮਾਨ ਮੰਨਦੇ ਜੇ, ਸੋ ਕੌਣ ਸੱਚਾ ਹੈ? ਮੀਆਂ ਮਿੱਠਾ: ਅਸੀਂ ਤਾਂ ਉਹ ਕੁਝ ਦੱਸਦੇ ਹਾਂ, ਕਹਿੰਦੇ ਹਾਂ ਜੋ ਕੁਝ ਵਲੀ ਦੱਸ ਗਏ ਨੇ। ਇਹ ਅਤੀਤ ਖ਼ਬਰੇ ਕੌਣ ਹੈ? ਚੇਲਾ: ਪਤਾ ਕਰੋ, ਅੱਗੇ ਜਾ ਕੇ ਮਿਲੋ, ਕੰਮ ਨਾ ਵਿਚਲ ਜਾਵੇ। ਉਹ ਤਾਂ ਕੁਫ਼ਰ ਦਾ ਪ੍ਰਚਾਰ ਕਰ ਰਿਹਾ ਹੈ। ਮੀਆਂ ਮਿੱਠਾ ਹੱਸ ਕੇ ਤੇ ਅਭਿਮਾਨ ਨਾਲ ਧੌਣ ਅਕੜਾ ਕੇ, ਮੇਰੇ ਜਿਉਂਦੇ ਜੀ ਕੁਫ਼ਰ ਦਾ ਪ੍ਰਚਾਰ ਨਹੀਂ ਹੋ ਸਕਦਾ। ਕੋਈ ਵਲੀ ਪੀਰ ਮੇਰਾ ਮੁਕਾਬਲਾ ਕਰਨ ਵਾਲਾ ਨਹੀਂ। ਮੇਰੇ ਨਾਂ ਦਾ ਪਤਾ ਹੈ। ਮੈਂ ਮੀਆਂ ਮਿੱਠਾ ਹਾਂ। ਚਿਮਟੇ ਨੂੰ ਧਰਤੀ ਨਾਲ ਮਾਰ ਕੇ, ਮੇਰਾ ਕਰਾਮਾਤੀ ਚਿਮਟਾ ਹੈ, ਰਿੱਧੀਆਂ ਸਿੱਧੀਆਂ ਦਾ ਮਾਲਕ। ਮੀਆਂ ਮਿੱਠੂ ਉੱਠਿਆ, ਗਲ ਦੇ ਲੰਮੇ ਚੋਲੇ ਨੂੰ ਠੀਕ ਕੀਤਾ, ਤਸਬੀਹ ਨੂੰ ਦੇਖਿਆ, ਚਿਮਟਾ ਹੱਥ ਲਿਆ, ਦਾੜ੍ਹੀ ਉੱਤੇ ਹੱਥ ਫੇਰਿਆ ਤੇ ਜਗਤ ਗੁਰੂ ਵੱਲ ਚੱਲਿਆ। ਮਨ ਵਿੱਚ ਨੀਤ ਧਾਰੀ ਕਿ ਅਤੀਤ ਜੇ ਹਿੰਦੂ ਹੈ ਤਾਂ ਮੁਸਲਮਾਨ ਕਰਾਂਗਾ, ਜੇ ਮੁਸਲਮਾਨ ਹੈ ਤਾਂ ਚੇਲਾ ਬਣਾਵਾਂਗਾ। ਪਰ ਹੰਕਾਰੀ ਪੀਰ ਇਹ ਨਹੀਂ ਸੀ ਸਮਝਦਾ ਕਿ ਖੋਟੇ ਵਣਜ ਵਣਜੀਏ ਮਨ ਤਨ ਖੋਟਾ ਹੋਏ, ਫਾਹੀ ਫਾਥੇ ਮਿਰਗ ਜਿਉ ਦੁੱਖ ਘਣੋ ਨਿਤ ਰੋਏ। ਹੰਕਾਰ ਦੀ ਫਾਹੀ ਵਿੱਚ ਫਸਿਆ ਹੋਇਆ ਪੀਰ ਸੁਤੰਤਰ ਆਤਮਾ ਨੂੰ ਫੜਨ ਵਾਸਤੇ ਚੱਲਿਆ, ਜੋ ਖੁੱਲ੍ਹੇ ਅਸਮਾਨ ਵਿੱਚ ਉਡਾਰੀਆਂ ਮਾਰ ਰਹੀ ਸੀ।
ਮੀਆਂ ਮਿੱਠੂ ਨੇੜੇ ਪਹੁੰਚਿਆ। ਗੁਰੂ ਜੀ ਦੇ ਨੂਰੋ ਨੂਰ ਪ੍ਰਭਾਵਸ਼ਾਲੀ ਤੇ ਮਨ ਮੋਹਣੇ ਚਿਹਰੇ ਵੱਲ ਤੱਕਿਆ। ਰੱਬੀ ਨੂਰ ਦੀਆਂ ਰਿਸ਼ਮਾਂ ਨੇ ਉਹਦੇ ਨੈਣਾਂ ਨੂੰ ਝੰਝਾਲ ਦਿੱਤਾ। ਪੈਰ ਧਰਤੀ ਨਾਲ ਜੁੜ ਗਏ। ਅਣਥੱਕ ਅੱਖਾਂ ਨਾਲ ਦੇਖਣ ਦਾ ਯਤਨ ਕਰਨ ਲੱਗਾ। ਉਸ ਦੀਆਂ ਅੱਖਾਂ ਅੱਗੇ ਇਹ ਅੱਖਰ ਆਉਣ ਲੱਗੇ, ਨਿਰੰਕਾਰ ਸੱਚ ਨਿਰਲੇਪ ਆਤਮਾ ਭਗਤੀ ਰੋਸ਼ਨੀ। ਉਸ ਵੇਲੇ ਮਰਦਾਨਾ ਰਬਾਬ ਵਜਾ ਰਿਹਾ ਸੀ। ਗੁਰੂ ਜੀ ਰੱਬੀ ਬਾਣੀ ਦਾ ਕੀਰਤਨ ਕਰ ਰਹੇ ਸਨ। ਰਾਗ ਜਾਦੂ ਹੁੰਦਾ ਹੈ। ਰਸ ਤੇ ਪ੍ਰੇਮ ਭਰਿਆ ਕੀਰਤਨ ਸੁਣ ਕੇ ਮੀਏਂ ਮਿੱਠੇ ਦਾ ਹੰਕਾਰ ਚੂਰ-ਚੂਰ ਹੋ ਗਿਆ। ਪੀਰ ਦੇ ਹੰਕਾਰੀ ਨੈਣ ਨੀਵੇਂ ਹੋ ਗਏ। ਹੌਲੀ-ਹੌਲੀ ਅੱਗੇ ਵਧਿਆ, ਕੋਲ ਜਾ ਖਲੋਤਾ, ਪਰ ਸਿਰ ਨਹੀਂ ਨਿਵਾਇਆ, ਆਦਰ ਨਹੀਂ ਕੀਤਾ, ਖਲੋਤਾ ਵੇਖਦਾ ਰਿਹਾ। ਗੁਰੂ ਜੀ ਦੇ ਸ਼ਕਤੀਵਾਨ ਨੈਣਾਂ ਉਹਦੇ ਨੈਣਾਂ ਨੂੰ ਖਿੱਚ ਲਿਆ ਸੀ। ਆਈਏ ਮੀਆਂ ਮਿੱਠਾ ਜੀ, ਬੈਠੀਏ, ਜੀਵਨ ਦੀ ਘੜੀ ਨੂੰ ਸਫਲਾ ਕਰੀਏ। ਸਤਸੰਗ ਹੀ ਜੀਵਨ ਸਫਲਾ ਕਰ ਸਕਦਾ ਹੈ। ਆਪਾਂ ਸੁਦਾਗਰ ਹਾਂ, ਕੋਈ ਚੰਗੀ ਸੁਦਾਗਰੀ ਕਰ ਚੱਲੀਏ। ਗੁਰੂ ਜੀ ਨੇ ਬਚਨ ਕੀਤਾ। ਮੀਆਂ ਮਿੱਠਾ ਬੈਠ ਗਿਆ। ਹਿੰਦੂ ਹੈ, ਜੇ ਮੁਸਲਮਾਨ ਹੋਵੇ ਤਾਂ। ਮੀਏਂ ਮਿੱਠੇ ਦੇ ਹਿਰਦੇ ਵਿੱਚ ਭਰਮ ਸੀ, ਮਨੁੱਖਤਾ ਨਾਲ ਪਿਆਰ ਨਹੀਂ ਸੀ। ਸਭ ਨਾਲ ਹਿੱਤ ਹੀ ਜੀਵਨ ਤੇ ਭਗਤੀ ਦੀ ਖੋਜ ਨਹੀਂ ਸੀ। ਇਸਲਾਮ ਦੇ ਵਾਧੇ ਦੀ ਧੁਨ ਸੀ। ਜਦ ਗੁਰੂ ਜੀ ਨੇ ਕੀਰਤਨ ਦੀ ਸਮਾਪਤੀ ਨਹੀਂ ਕੀਤੀ, ਸਗੋਂ ਗਾਈ ਗਏ। ਗੁਰੂ ਜੀ ਦਾ ਸ਼ਬਦ ਸੀ, ਵਣਜ ਕਰੋ ਵਣਜਾਰਿਓ, ਬਖਰ ਲੇਹੁ ਸਮਾਲ, ਤੈਸੀ ਵਸਤੁ ਵਸਾਹੀਐ, ਜੈਸੀ ਨਿਭੇ ਨਾਲ। ਅੱਗੇ ਸਾਹੂ ਸਾਜਣ ਹੈ, ਲੈਸੀ ਵਸਤ ਸਮਾਲ। ਭਾਈ ਰੇ ਰਾਮ ਕਹੋ ਚਿਤ ਲਾਈ, ਹਰ ਜਸ ਬਖਰ ਲੈ ਚੱਲੋ, ਸੱਚ ਦੇਖੇ ਪਤਿਆਈ। ਰਹਾਉ। ਹੇ ਪੁਰਸ਼ਾ, ਇਹ ਦ੍ਰਿਸ਼ਟਮਾਨ ਜਗਤ ਦੇ ਵਿੱਚ ਪਰਮਾਤਮਾ ਦੀ ਭਗਤੀ ਸਿਮਰਨ ਦਾ ਵਪਾਰ ਕਰਨ ਵਾਸਤੇ ਤੈਨੂੰ ਮਾਨਸ ਦੇਹ ਪ੍ਰਾਪਤ ਹੋਈ ਹੈ। ਇਸ ਵਾਸਤੇ ਗੁਰੂ ਸੁਦਾਗਰ ਕੋਲ ਜਾ ਕੇ ਭਗਤੀ ਤੇ ਸੱਚ ਦਾ ਵਪਾਰ ਕਰ, ਜੋ ਨਫਾ ਹੋਵੇ ਉਸ ਨੂੰ ਸਾਂਭ ਕੇ ਰੱਖ। ਜਗਤ ਵਿੱਚ ਅਨੇਕਾਂ ਵਸਤੂਆਂ ਹਨ ਜਿਹੜੀਆਂ ਪਿਆਰੀਆਂ ਹਨ। ਉਹ ਵਸਤੂਆਂ ਇਹ ਦੁਨੀਆ ਛੱਡਣ ਵੇਲੇ ਨਾਲ ਨਹੀਂ ਜਾਂਦੀਆਂ, ਉਹ ਇੱਥੇ ਹੀ ਰਹਿ ਜਾਂਦੀਆਂ ਹਨ। ਉਹ ਵਸਤੂ ਇਕੱਠੀ ਕਰਨੀ ਚਾਹੀਦੀ ਹੈ, ਜੇਕਰ ਤੁਰਨ ਲੱਗਿਆਂ ਸਾਥ ਚੱਲੇ ਤੇ ਰਾਹ ਵਿੱਚ ਸਹਾਇਤਾ ਕਰੇ। ਉਹ ਪਰਮਾਤਮਾ ਜੋ ਅੱਗੇ ਦਰਗਾਹ ਵਿੱਚ ਹਿਸਾਬ ਕਰਨ ਵਾਸਤੇ ਬੈਠਾ ਹੈ, ਬਹੁਤ ਸਿਆਣਾ ਹੈ। ਉਹਦੇ ਕੋਲ ਹੇਰਾ ਫੇਰੀ ਨਹੀਂ ਚੱਲੇਗੀ।
ਉਹ ਤਾਂ ਚੰਗੀਆਂ ਵਸਤੂਆਂ ਦਾ ਗਾਹਕ ਹੈ। ਹੁਣ ਪੁੱਛੋਗੇ, ਚੰਗੀ ਵਸਤੂ ਕਿਹੜੀ ਹੈ? ਉਹ ਹੈ ਰਾਮ ਨਾਮ, ਪਰਮਾਤਮਾ ਦਾ ਸਿਮਰਨ। ਇਸ ਵਾਸਤੇ ਹਰ ਮਨੁੱਖ ਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਜਦੋਂ ਹਰਿ ਸਿਮਰਨ ਤੇ ਹਰਿ ਉਸਤਤ ਦਾ ਸੌਦਾ ਭਰ ਕੇ ਅੱਗੇ ਜਾਵੋਗੇ ਤਾਂ ਉਸ ਸਮੇਂ ਵਾਹਿਗੁਰੂ ਖੁਸ਼ ਹੋ ਜਾਵੇਗਾ। ਉਸ ਪਤੀ ਪਰਮੇਸ਼ਰ ਨੂੰ ਖੁਸ਼ ਕਰਨ ਵਿੱਚ ਹੀ ਭਲਾ ਹੈ। ਖੋਟੇ ਵਣਜ ਬਣਜੀਏ ਮਨ ਤਨ ਖੋਟਾ ਹੋਏ। ਫਾਹੀ ਫਾਥੇ ਮਿਰਗ ਜਿਉ ਦੁਖ ਘਣੋ ਨਿਤ ਰੋਏ। ਖੋਟੇ ਪੋਤੇ ਨਾ ਪਾਵੇ ਤਿਨ ਹਰਿ ਗੁਰ ਦਰਸ ਨ ਹੋਏ। ਖੋਟੇ ਜਾਤ ਨਾ ਪਾਤ ਹੈ ਖੋਟੇ ਨਾ ਸੀਸ ਕੋਈ। ਖੋਟੇ ਖੋਟ ਕਮਾਇਆ ਆਏ ਗਿਆ ਪਤ ਖੋਏ। ਹੇ ਪੁਰਸ਼ ਜਨੋ, ਜਿਨ੍ਹਾਂ ਲੋਕਾਂ ਪਾਸ ਪਰਮਾਤਮਾ ਦੀ ਭਗਤੀ ਦਾ ਰਸ ਨਹੀਂ, ਉਹਨਾਂ ਨੂੰ ਪਰਮਾਤਮਾ ਕਿਵੇਂ ਸੁੱਖ ਦੇ ਸਕਦਾ ਹੈ? ਉਹ ਕਿਵੇਂ ਸਤਿਕਾਰੇ ਜਾ ਸਕਦੇ ਹਨ? ਪਰਮਾਤਮਾ ਭਗਤੀ ਤੋਂ ਬਿਨਾਂ ਹੋਰ ਸਭ ਕਿਰਤਾਂ ਖੋਟੀਆਂ ਹਨ। ਜੋ ਮਾੜੇ, ਝੂਠੇ ਤੇ ਠੱਗ ਕਰਮ ਕਰਦੇ ਹਨ, ਉਹਨਾਂ ਦਾ ਮਨ ਤੇ ਸਰੀਰ ਮਾੜਾ ਹੋ ਜਾਂਦਾ ਹੈ। ਜੋ ਤਨ ਮਨ ਕਰਕੇ ਮਾੜੇ ਹੋ ਜਾਂਦੇ ਹਨ। ਜਿਨ੍ਹਾਂ ਰਸਨਾ ਸੱਚ ਹੈ ਕਿਉ ਤਿਨ ਸੁਖ ਹੋਏ। ਖੋਟੇ ਵਣਜ ਹਨ, ਉਹ ਉਸ ਤਰ੍ਹਾਂ ਦੁਖੀ ਤੜਫਦੇ ਹਨ ਜਿਵੇਂ ਕਿਸੇ ਫਾਹੀ ਵਿੱਚ ਫਸਿਆ ਹੋਇਆ ਮਿਰਗ ਆਪਣੀ ਸੁਤੰਤਰਤਾ ਵਾਸਤੇ ਤੜਫਦਾ ਹੈ। ਜੀਵ ਰੋਂਦਾ ਰਹਿੰਦਾ ਹੈ। ਇੱਥੇ ਡਰ ਤੇ ਮੋਹ ਸਤਾਉਂਦਾ ਹੈ, ਅੱਗੇ ਨਰਕਾਂ ਦੀ ਅੱਗ ਸਾੜਦੀ ਹੈ। ਹੰਕਾਰ ਦਾ ਰੋਗ ਸਭ ਤੋਂ ਜੀਵਾਂ ਨੂੰ ਵੱਡਾ ਰੋਗ ਹੈ। ਹੇ ਦੁਨੀਆਂਦਾਰੀ ਦੇ ਸੌਦਾਗਰੀ ਕਰਨ ਵਾਲੇ ਦਰਗਾਹੇ ਸਤਿਕਾਰੇ ਨਹੀਂ ਜਾਂਦੇ। ਉਹਨਾਂ ਨੂੰ ਸਤਿਗੁਰੂ ਤੇ ਪਰਮਾਤਮਾ ਦਾ ਦਰਸ਼ਨ ਨਹੀਂ ਹੁੰਦਾ। ਕਈ ਪੁਰਸ਼ ਸਾਧੂ, ਪੀਰ, ਬ੍ਰਾਹਮਣ ਆਦਿਕ ਇਹ ਅਨੁਭਵ ਕਰਦੇ ਹਨ, ਕਿਉਂਕਿ ਉਹਨਾਂ ਦਾ ਜਨਮ ਉੱਚੇ ਖਾਨਦਾਨ ਵਿੱਚ ਹੋਇਆ ਹੈ, ਉਹ ਲੋਕਾਂ ਵਿੱਚ ਸਤਿਕਾਰੇ ਹੋਏ ਹਨ, ਇਸੇ ਕਰਕੇ ਉਹਨਾਂ ਨੂੰ ਪ੍ਰਭੂ ਸਿਮਰਨ ਦੀ ਲੋੜ ਨਹੀਂ। ਇਹ ਗੱਲ ਗਲਤ ਹੈ। ਜੋ ਮਾੜੇ ਕਰਮ ਕਰਦਾ ਹੈ, ਉਹ ਭਾਵੇਂ ਕੋਈ ਹੈ, ਉਹ ਦੁੱਖ ਜ਼ਰੂਰ ਉਠਾਵੇਗਾ। ਜਾਤ ਨੂੰ ਕੋਈ ਨਹੀਂ ਪੁੱਛਦਾ। ਜੋ ਖੋਟੇ ਕਰਮ ਕਰਦਾ ਹੈ, ਉਹ ਆਉਂਦਾ ਜਾਂਦਾ ਹੈ ਤੇ ਪਛਤਾਉਂਦਾ ਹੈ। ਨਾਨਕ ਮਨ ਸਮਝਾਈਏ ਗੁਰ ਕੇ ਸ਼ਬਦ ਸਲਾਹ। ਰਾਮ ਨਾਮ ਰੰਗ ਰਤਿਆ ਭਰ ਨ ਭਰਮ ਤਨਾਹ। ਹਰਿ ਜਪ ਲਾਹਾ ਅਗਲਾ ਨਿਰਭਉ ਹਰਿ ਮਨ ਮਾਹ।
ਗੁਰੂ ਜੀ ਆਖਦੇ ਹਨ, ਹੇ ਪੁਰਸ਼ਾ, ਚੰਗੇ ਸਤਿਗੁਰੂ ਦੇ ਲੜ ਲੱਗ ਕੇ ਮਨ ਨੂੰ ਸਮਝਾਉਣਾ ਚਾਹੀਦਾ ਹੈ ਕਿ ਹਰੀ ਨਾਮ ਸਿਮਰਨ ਵਿੱਚ ਹੀ ਤੇਰੀ ਵਡਿਆਈ ਹੈ। ਜੋ ਰਾਮ ਪਰਮਾਤਮਾ ਦੀ ਭਗਤੀ ਵਿੱਚ ਲੱਗਦੇ ਹਨ, ਉਹਨਾਂ ਨੂੰ ਭਰਮ ਨਹੀਂ ਰਹਿੰਦਾ। ਉਹ ਜਨਮ ਮਰਨ ਦੀ ਮੈਲ ਧੋ ਬੈਠਦੇ ਹਨ ਅਤੇ ਉਹ ਸਦਾ ਵਾਸਤੇ ਅਚਿੰਤ ਹੋ ਜਾਂਦੇ ਹਨ। ਹਰੀ ਦਾ ਸਿਮਰਨ ਕਰਕੇ ਹੀ ਪ੍ਰਾਨੀ ਨੂੰ ਬਹੁਤਾ ਲਾਭ ਹੋਵੇਗਾ। ਜੋ ਪਰਮਾਤਮਾ ਦੀ ਭਗਤੀ ਕਰਦਾ ਹੈ, ਉਹ ਹੀ ਦਲੇਰ ਹੈ। ਮੀਆਂ ਜੀ ਦੇ ਹਿਰਦੇ ਉੱਤੋਂ ਈਰਖਾ ਤੇ ਨਫ਼ਰਤ ਦਾ ਪਰਦਾ ਪਾਸੇ ਹਟ ਗਿਆ। ਉਸ ਨੂੰ ਜੋ ਤਪੱਸਿਆ, ਕਾਲਾ ਇਲਮ ਤੇ ਮੁਰਸ਼ਦ ਦੇ ਵਰ ਦਾ ਮਾਣ ਸੀ, ਉਹ ਮਾਣ ਟੁੱਟ ਗਿਆ। ਉਹ ਗੁਰੂ ਜੀ ਦੇ ਨੇੜੇ ਹੋ ਕੇ ਆਖਣ ਲੱਗਾ, ਜੋ ਕੁਝ ਮੈਂ ਆਪਣੇ ਆਪ ਨੂੰ ਸਮਝਦਾ ਸਾਂ, ਮੈਂ ਉਹ ਨਹੀਂ ਰਿਹਾ। ਮੇਰੇ 'ਤੇ ਮਿਹਰ ਰੱਖਣੀ। ਮੈਨੂੰ ਇੰਜ ਪ੍ਰਤੀਤ ਹੋ ਰਿਹਾ ਹੈ ਜਿਵੇਂ ਮੇਰੀ ਤਪੱਸਿਆ ਦਾ ਫਲ ਮੈਥੋਂ ਖੁੱਸ ਰਿਹਾ ਹੈ। ਮੇਰਾ ਮਨ ਭਾਰਾ ਹੁੰਦਾ ਜਾਂਦਾ ਹੈ, ਕਿਤੇ ਮੈਂ ਖਾਲੀ ਨਾ ਹੋ ਜਾਵਾਂ। ਆਪ ਅੱਲਾਹ ਰੂਪ ਜੀ। ਮੀਆਂ ਮਿੱਠਿਆ, ਅਸੀਂ ਤਾਂ ਤੈਨੂੰ ਮਿਲਣ ਆਏ ਹਾਂ ਤੇਰਾ ਪ੍ਰਤਾਪ ਸੁਣ ਕੇ। ਗੁਰੂ ਮੁਸਕਰਾਏ, ਮੇਰਾ ਪ੍ਰਤਾਪ ਕੁਝ ਨਹੀਂ, ਮੈਂ ਇੱਕ ਮਾਮੂਲੀ ਬੰਦਾ ਹਾਂ। ਮੀਆਂ ਮਿੱਠੇ ਦਾ ਇਹ ਬੋਲ ਸੁਣ ਕੇ ਗੁਰੂ ਜੀ ਪ੍ਰਸੰਨ ਹੋਏ। ਪ੍ਰਸੰਨ ਹੋ ਕੇ ਮੀਆਂ ਮਿੱਠੇ ਨੂੰ ਨਿਹਾਲ ਕੀਤਾ। ਉਸ ਨੂੰ ਸਿਮਰਨ, ਭਗਤੀ, ਲੋਕ ਸੇਵਾ ਤੇ ਨਿਰਮਾਣ ਹੋ ਕੇ ਰਹਿਣ ਦੀ ਜਾਚ ਦੱਸੀ। ਪੀਰ ਉਸੇ ਤਰ੍ਹਾਂ ਹੀ ਗੁਰੂ ਜੀ ਤੇ ਖ਼ੁਦਾ ਦੇ ਗੁਣ ਗਾਉਣ ਲੱਗਾ। ਦੋਦੇ ਸਿੱਖ ਦੀ ਸਾਖੀ। ਮੀਆਂ ਮਿੱਠੇ ਦਾ ਹੰਕਾਰ ਨਿਵਾਰ ਕੇ ਗੁਰੂ ਜੀ ਨਾਰੋਵਾਲ ਨੂੰ ਆ ਗਏ। ਨਾਰੋਵਾਲ ਦਰਿਆ ਰਾਵੀ ਦੇ ਦੋਹੀਂ ਪਾਸੀਂ ਦੇ ਪਰਗਾਣੇ ਵਿੱਚ ਰੰਧਾਵਾ ਗੋਤ ਦੇ ਜੱਟ ਰਹਿੰਦੇ ਸਨ। ਬਾਜਵੇ ਤੇ ਰੰਧਾਵੇ ਸਖੀ ਸਰਵਰ ਦੇ ਪੁਜਾਰੀ ਸਨ। ਉਹਨਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਗੁਰੂ ਜੀ ਇੱਧਰ ਆ ਗਏ। ਨਾਰੋਵਾਲ ਤੋਂ ਚੜ੍ਹਦੇ ਪਾਸੇ ਦਰਿਆ ਰਾਵੀ ਉੱਤੇ ਆ ਬੈਠੇ। ਜਿਸ ਜ਼ਮੀਨ ਵਿੱਚ ਗੁਰੂ ਜੀ ਨੇ ਆਸਣ ਲਾਇਆ, ਉਸ ਜ਼ਮੀਨ ਦਾ ਦੁਨਿਆਵੀ ਮਾਲਕ ਜੱਟ ਦੋਂਦਾ ਸੀ। ਦੋਂਦੇ ਦੀ ਵਹੁਟੀ ਨੇ ਦੇਖਿਆ ਕਿ ਦੋ ਅਤੀਤ ਉਹਨਾਂ ਦੀ ਜੂਹ ਵਿੱਚ ਬੈਠੇ ਹਨ, ਉਹ ਸ਼ਾਇਦ ਭੁੱਖੇ ਹੋਣ। ਉਹ ਮੱਝ ਦਾ ਦੁੱਧ ਚੋ ਕੇ ਗੁਰੂ ਜੀ ਕੋਲ ਲੈ ਆਈ। ਉਹਦੇ ਪਿੱਛੇ-ਪਿੱਛੇ ਦੋਂਦਾ ਵੀ ਆ ਗਿਆ। ਗੁਰੂ ਜੀ ਨੇ ਪ੍ਰਸੰਨ ਚਿੱਤ ਦੁੱਧ ਪੀ ਲਿਆ। ਜਦੋਂ ਗੁਰੂ ਜੀ ਦੁੱਧ ਪੀ ਬੈਠੇ ਤਾਂ ਦੋਂਦੇ ਨੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ, ਮਹਾਰਾਜ ਜੀ, ਇਹ ਦੁੱਧ ਮੇਰੀ ਮੱਝ ਦਾ ਸੀ, ਮੇਰੇ 'ਤੇ ਦਇਆ ਕਰੋ, ਵਰ ਦਿਓ, ਮੇਰਾ ਘਰ ਅੰਨ ਤੇ ਦੁੱਧ ਪੁੱਤ ਰਹੇ।
ਗੁਰੂ ਜੀ ਮੁਸਕਰਾਏ। "ਦੋਂਦਿਆ, ਜੇ ਦੁੱਧ ਅਸਾਂ ਪੀਤਾ ਹੈ, ਉਹ ਕਰਤਾਰ ਨੇ ਦਿੱਤਾ ਹੈ, ਤੇਰਾ ਨਹੀਂ।" ਦੋਂਦਾ: "ਨਹੀਂ ਮਹਾਰਾਜ, ਮੈਂ ਝੂਠ ਨਹੀਂ ਬੋਲਦਾ। ਕਿਸੇ ਕਰਤਾਰ ਦਾ ਦੁੱਧ ਨਹੀਂ, ਮੈਂ ਆਪਣੇ ਘਰੋਂ ਲਿਆਇਆ ਹਾਂ। ਸੱਜਰ ਮੱਝ ਸੂਈ ਹੈ। ਕਰਤਾਰ ਦੇ ਘਰ ਤਾਂ ਲਵੇਰਾ ਹੀ ਨਹੀਂ।" ਦੋਂਦੇ ਦਾ ਭੋਲਾਪਨ ਦੇਖ ਕੇ ਗੁਰੂ ਜੀ ਮੁਸਕਰਾ ਪਏ। ਗੁਰੂ ਜੀ ਨੇ ਕਰਤਾਰ ਪਰਮਾਤਮਾ ਨੂੰ ਆਖਿਆ ਤੇ ਦੋਂਦੇ ਦੇ ਨਾਲ ਕਰਤਾਰ ਸ਼ਬਦ ਸੁਣਾਇਆ ਨਹੀਂ ਸੀ। ਉਸ ਨੇ ਕਰਤਾਰ ਆਪਣਾ ਗੁਆਂਢੀ ਸਮਝਿਆ। ਗੁਰੂ ਜੀ ਨੇ ਆਖਿਆ, "ਭਾਈ ਦੋਂਦੇ, ਅਸਾਡਾ ਭਾਈ ਦੋਂਦੇ, ਸਾਡਾ ਭਾਵ ਹੈ ਕਿ ਦੁੱਧ ਭਗਵਾਨ ਨੇ ਭੇਜਿਆ ਹੈ। ਭਗਵਾਨ ਦੀ ਧਰਤੀ 'ਤੇ ਭਗਵਾਨ ਦੇ ਮਾਲ ਡੰਗਰ ਹਨ। ਭਗਵਾਨ ਦਾ ਉਤਪੰਨ ਕੀਤਾ ਹੋਇਆ ਘਾਹ ਖਾ ਕੇ ਮੱਝ ਗਊਆਂ ਦੁੱਧ ਦਿੰਦੀਆਂ ਹਨ। ਇਸ ਵਾਸਤੇ ਕਰਤਾਰ ਭਗਵਾਨ ਨੇ ਤੈਨੂੰ ਦੁੱਧ ਦਿੱਤਾ, ਤੂੰ ਅਸਾਂ ਕੋਲ ਲੈ ਆਇਆ ਹੈ।" ਦੋਂਦਾ ਰਤਾ ਸੋਚ ਕੇ, "ਇਹ ਤਾਂ ਗੱਲ ਠੀਕ ਹੀ ਪ੍ਰਤੀਤ ਹੁੰਦੀ ਹੈ। ਇਸ ਦਾ ਹਿਸਾਬ ਤਾਂ ਦੁੱਧ ਕਰਤਾਰ ਭਗਵਾਨ ਦਾ ਹੋਇਆ। ਇਹ ਸਭ ਕੁਝ ਉਸ ਦਾ ਹੈ। ਮਹਾਤਮਾ ਜੀ, ਤੁਸੀਂ ਬਹੁਤ ਚੰਗੀ ਕਰਨੀ ਵਾਲੇ ਪੁਰਸ਼ ਜਾਪਦੇ ਹੋ। ਦੱਸੋ, ਤੁਸਾਂ ਦਾ ਡੇਰਾ ਕਿਹੜਾ ਤੀਰਥ ਉੱਤੇ ਹੈ?" "ਸਾਡਾ ਡੇਰਾ ਕਿਸੇ ਤੀਰਥ ਉੱਤੇ ਨਹੀਂ, ਕੰਮ 'ਤੇ ਹੀ ਰਹਿੰਦੇ ਹਾਂ।" ਮਰਦਾਨੇ ਨੇ ਕੋਲੋਂ ਛੇਤੀ ਨਾਲ ਆਖ ਦਿੱਤਾ। "ਮੈਂ ਫੇਰ ਬੇਨਤੀ ਕਰਦਾ ਹਾਂ।" ਦੋਂਦਾ ਬੋਲਿਆ, "ਇਹ ਖੁੱਲ੍ਹੀ ਜੂਹ ਪਈ ਹੈ। ਦਰਿਆ ਰਾਵੀ ਦਾ ਸਮੁੰਦਰ ਕਿਨਾਰਾ ਹੈ। ਇੱਥੇ ਹੀ ਆਪਣੇ ਡੇਰੇ ਦੀ ਮੋਹੜੀ ਗੱਡੋ, ਮੈਂ ਯਥਾ ਸ਼ਕਤ ਸੇਵਾ ਕਰਾਂਗਾ। ਉਸ ਨੇ ਚੁਗਿਰਦੇ ਹਿੰਦੂਆਂ ਦੇ ਵੱਡੇ ਵੱਡੇ ਨਗਰ ਹਨ। ਸਾਰੇ ਆਪ ਜੀ ਦੀ ਮਾਨਤਾ ਕਰਨਗੇ। ਇੱਥੇ ਹੀ ਤੀਰਥ ਕਾਇਮ ਕਰ ਦੇਵੋ।" ਦੋਂਦਿਆ: "ਕਰਤਾਰ ਦਾ ਭਾਣਾ ਇਹੋ ਹੀ ਪ੍ਰਤੀਤ ਹੁੰਦਾ ਹੈ। ਅੰਦਰੋਂ ਪ੍ਰੇਰਨਾ ਹੋ ਰਹੀ ਹੈ ਕਿ ਮਾਲਕ ਹੁਕਮ ਕਰ ਰਿਹਾ ਹੈ ਕਿ ਮੈਂ ਇੱਥੇ ਕਰਤਾਰ ਦੇ ਨਾਮ ਉੱਤੇ ਕਰਤਾਰਪੁਰ ਨਗਰ ਵਸਾਵਾਂ। ਅੱਛਾ, ਜਿਵੇਂ ਕਰਤਾਰ ਦੀ ਮਰਜ਼ੀ, ਲਿਆ ਟਾਹਲੀ ਦੀ ਮੋਹੜੀ ਵੱਢ ਕੇ ਇੱਥੇ ਹੀ ਡੇਰਾ ਲਾ ਦਿੰਦੇ ਹਾਂ। ਇਸੇ ਅਸਥਾਨ ਨੂੰ ਕਰਤਾਰ ਦਾ ਘਰ ਮੰਨ ਲੈਂਦੇ ਹਾਂ।" ਦੇ ਗੁਣ ਕੁਹਾੜੀ ਸੀ। ਉਹ ਛੇਤੀ ਨਾਲ ਟਾਹਲੀ ਦਾ ਵੱਡਾ ਸਾਰਾ ਮੋਹੜਾ ਵੱਢ ਕੇ ਲੈ ਆਇਆ ਅਤੇ ਜਿੱਥੇ ਗੁਰੂ ਜੀ ਬੈਠੇ ਸਨ, ਉੱਥੇ ਹੀ ਮੋਹੜੀ ਗੱਡ ਦਿੱਤੀ। ਨਾਮ ਕਰਤਾਰਪੁਰ ਰੱਖ ਦਿੱਤਾ। ਦੋਂਦਾ: "ਖੁਸ਼ੀ ਖੁਸ਼ੀ ਨਗਰ ਚੱਲੋ, ਦਰਸ਼ਨ ਕਰੀਏ, ਦੁੱਧ ਪੁੱਤ ਬਖਸ਼ਦੇ ਹਨ।"
ਇੱਥੋਂ ਹੀ ਸਮਾਪਤ ਕਰਦੇ ਹਾਂ, ਕੱਲ੍ਹ ਨੂੰ ਇੱਥੋਂ ਅੱਗੇ ਸ਼ੁਰੂ ਕਰਾਂਗੇ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨੀ। ਆਪਦੀ ਬੱਚੀ ਦੇ ਸਿਰ ਉੱਤੇ ਮਿਹਰਾਂ ਭਰਿਆ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਲੈਣ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।